ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧਾਰਮਿਕ ਗੀਤ ਸਿੱਖਾਂਗੇ ਜੀ, Kalgidhar Dashmesh Pita De Do Farzand Pyare। ਤੇ ਇਸ ਧਾਰਮਿਕ ਗੀਤ ਨੂੰ ਭਾਈ ਸਾਧੂ ਸਿੰਘ ਦੇਹਰਾਦੂਨ ਵਾਲਿਆਂ ਪਾਸੋਂ ਗਾਇਨ ਕੀਤਾ ਗਿਆ ਹੈ। ਤੇ ਜਦੋਂ ਭੈਣਾਂ ਦੇ ਸਕੇਲ ਤੇ ਇਸ ਗੀਤ ਨੂੰ ਆਪਾਂ ਗਾਇਨ ਕਰਾਂਗੇ ਤਾਂ ਪੰਜਵੇਂ ਕਾਲੇ ਨੂੰ ਆਪਾਂ ਸਾ ਮੰਨਾਂਗੇ ਤੇ ਪੰਜਵੇਂ ਕਾਲੇ ਨੂੰ ਸਾ ਮੰਨ ਕੇ ਜਿਹੜੇ ਜਿਹੜੇ ਸੁਰ ਲੱਗ ਰਹੇ ਹਨ ਆਪ ਜੀ ਸਕਰੀਨ ਤੇ ਦੇਖ ਰਹੇ ਹੋ। ਤੇ ਹੁਣ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ। ਪਹਿਲਾਂ ਕੱਲੀ ਕੱਲੀ ਪੰਕਤੀ ਨੂੰ ਗਾਇਨ ਕਰਾਂਗੇ ਅਤੇ ਸਿੱਖਾਂਗੇ। ਦੇਖਦੇ ਹਾਂ। Kalgidhar Dashmesh Pita De Do Farzand Pyare, Kalgidhar Dashmesh Pita De Do Farzand Pyare, Kalgidhar Dashmesh Pita De Do Farzand Pyare। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਨੀਹਾਂ ਵਿੱਚ ਖਲਾਰੇ, ਨੀਹਾਂ ਵਿੱਚ ਖਲਾਰੇ, ਨੀਹਾਂ ਵਿੱਚ ਖਲਾਰੇ, ਨੀਹਾਂ ਵਿੱਚ ਖਲਾਰੇ। Kalgidhar Dashmesh Pita De Do Farzand Pyare, Kalgidhar Dashmesh Pita De Do Farzand Pyare। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ। ਜਦੋਂ ਇਸ ਪੰਕਤੀ ਨੂੰ ਆਪਾਂ ਇੰਨਾ ਗਾਣਾ ਹੈ ਤੇ ਇਸ ਤੋਂ ਬਾਅਦ ਸਪੇਸ ਬਜਣੇਗਾ। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ ਨੀਹਾਂ ਵਿੱਚ ਖਲਾਰੇ, Kalgidhar Dashmesh Pita De Do Farzand Pyare. ਉਸ ਤੋਂ ਬਾਅਦ ਅੰਤਰਾ। ਇਨ ਮਨਾਵਣ ਲਈ ਜ਼ਾਲਿਮਾਂ ਬਹੁਤਾ ਜ਼ੋਰ ਲਗਾਇਆ, ਇਨ ਮਨਾਵਣ ਲਈ ਜ਼ਾਲਿਮਾਂ ਬਹੁਤਾ ਜ਼ੋਰ ਲਗਾਇਆ। ਧਨ ਦੌਲਤ ਹੂਰਾਂ ਦਿਆਂ ਡੋਲਿਆਂ ਦਾ ਲਾਲਚ ਦਿਖਲਾਇਆ। ਇਨ ਮਨਾਵਣ ਲਈ ਜ਼ਾਲਿਮਾਂ ਬਹੁਤਾ ਜ਼ੋਰ ਲਗਾਇਆ, ਇਨ ਮਨਾਵਣ ਲਈ ਜ਼ਾਲਿਮਾਂ ਬਹੁਤਾ ਜ਼ੋਰ ਲਗਾਇਆ। ਧਨ ਦੌਲਤ ਹੂਰਾਂ ਦਿਆਂ ਡੋਲਿਆਂ ਦਾ ਲਾਲਚ ਦਿਖਲਾਇਆ। ਪਰ ਧੰਨ ਧੰਨ ਉਹ ਨਿੱਕੇ ਬੱਚੇ। ਆਹ ਸਪੇਸ ਵੱਜਣਾ ਹੈ। ਪਰ ਧੰਨ ਧੰਨ ਉਹ ਨਿੱਕੇ ਬੱਚੇ, ਸਿੱਧ ਕੋ ਮੂਲ ਨਾ ਹਾਰੇ। ਪਰ ਧੰਨ ਧੰਨ ਉਹ ਨਿੱਕੇ ਬੱਚੇ, ਪਰ ਧੰਨ ਧੰਨ ਉਹ ਪਰ ਧੰਨ ਧੰਨ ਉਹ ਨਿੱਕੇ ਬੱਚੇ। ਇਸ ਸਟੈਪ ਨੂੰ ਜਦੋਂ ਪਹਿਲੀ ਵਾਰ ਗਾਇਨ ਕਰਨਾ ਹੈ, ਪਰ ਧੰਨ ਧੰਨ ਉਹ ਨਿੱਕੇ ਬੱਚੇ, ਉਦੋਂ ਸਪੇਸ ਵੱਜਣਾ ਹੈ ਤੇ ਦੂਜੀ ਵਾਰ ਜਦੋਂ ਗਾਇਨ ਕਰਨਾ ਤਾਂ ਸਪੇਸ ਨਹੀਂ ਵੱਜਣਾ, ਇਸ ਗੱਲ ਦਾ ਧਿਆਨ ਰੱਖਣਾ ਹੈ। ਪਰ ਧੰਨ ਧੰਨ ਉਹ ਨਿੱਕੇ ਬੱਚੇ, ਪਰ ਧੰਨ ਧੰਨ ਉਹ ਨਿੱਕੇ ਬੱਚੇ, ਸਿੱਧ ਕੋ ਮੂਲ ਨਾ ਹਾਰੇ।
ਸਿੱਧ ਕੋ ਮੂਲ ਨਾ ਹਾਰੇ। ਪਰ ਧੰਨ ਧੰਨ ਉਹ ਨਿੱਕੇ ਬੱਚੇ, ਪਰ ਧੰਨ ਧੰਨ ਉਹ ਨਿੱਕੇ ਬੱਚੇ। ਪਰ ਧੰਨ ਧੰਨ ਉਹ ਨਿੱਕੇ ਬੱਚੇ, ਸਿੱਧ ਕੋ ਮੂਲ ਨਾ ਹਾਰੇ। Kalgidhar Dashmesh Pita De Do Farzand Pyare. ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਗੀਤ ਨੂੰ ਗਾਇਨ ਕਰ ਸਕੋਗੇ, ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।